ਦੌਰਾਂਗਲਾ ਦੇ ਪਿੰਡ ਮਗਰਮੂਦੀਆਂ ਵਿਖੇ ਇੱਕ ਘਰ ਦੇ ਬਰਾਂਡੇ ਵਿੱਚ ਖੜੇ ਕੀਤੇ ਟਿੱਪਰਾਂ, ਟਰੈਕਟਰ ਅਤੇ ਇੱਕ ਕੰਬਾਈਨ ਵਿੱਚੋਂ ਚੋਰਾਂ ਵੱਲੋਂ ਅੱਧੀ ਦਰਜਨ ਬੈਟਰੀਆਂ ਚੋਰੀ ਕਰਨ ਦੀ ਖਬਰ ਸਾਹਮਣੇ ਆਈ ਹੈ। ਮਨਪ੍ਰੀਤ ਸਿੰਘ ਨਾਂ ਦੇ ਜਿਸ ਵਿਅਕਤੀ ਦੇ ਘਰ ਵਿੱਚੋਂ ਬੈਟਰੀਆਂ ਚੋਰੀ ਕੀਤੀਆਂ ਗਈਆਂ ਹਨ, ਉਹ ਰੇਤ ਮਿੱਟੀ ਦਾ ਕੰਮ ਕਰਦਾ ਹੈ ਅਤੇ ਸ਼ਾਮ ਨੂੰ ਉਸ ਦੇ ਘਰ ਦੇ ਬਰਾਂਡੇ ਵਿੱਚ ਗੱਡੀਆਂ ਖੜੀਆਂ ਰਹਿੰਦੀਆਂ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਘਰ ਵਾਲੇ ਘਰ ਵਿੱਚ ਹੀ ਸੁੱਤੇ ਸੀ, ਪਰ ਫਿਰ ਵੀ ਚੋਰੀ ਨੂੰ ਅੰਜਾਮ ਦਿੱਤਾ ਗਿਆ। ਆਓ ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਮਨਪ੍ਰੀਤ ਸਿੰਘ ਨੇ। ਤੁਸੀਂ ਬਣੇ ਰਹੋ PUNJAB 84 LIVE ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਗੁਰਦਾਸਪੁਰ ਤੋਂ।
ਅਸੀਂ ਇੱਥੇ ਮਗਰਮੂਦੀਆਂ ਰਹਿੰਦੇ ਹਾਂ ਜੀ, ਸਾਈਮਾ ਕਾਲਜ ਲਾਗੇ, ਤੇ ਸਾਡੀਆਂ ਇੱਧਰ ਗੱਡੀਆਂ ਲੱਗਦੀਆਂ ਬਾਹਰ। ਤੇ ਸਵੇਰੇ ਸਾਨੂੰ ਪਤਾ ਲੱਗਾ ਜਦੋਂ ਸਾਡੇ ਡਰਾਈਵਰ ਆਏ, ਉਹਨਾਂ ਨੇ ਵੇਖਿਆ ਗੱਡੀ ਸਟਾਰਟ ਕਰਨ ਲੱਗਿਆ ਤੇ ਵੇਖਿਆ ਸਾਡੀ ਗੱਡੀ 'ਚ ਬੈਟਰੀਆਂ ਹੈ ਨਹੀਂ ਆ। ਉਹਨਾਂ ਨੇ ਥੱਲੇ ਉਤਰੇ ਵੇਖਿਆ, ਹੋ ਸਕਦਾ ਕਿਤੇ ਸੁੱਚ ਸੱਚ ਕੱਟਿਆ ਹੋਇਆ, ਫੇਰ ਵੇਖਿਆ ਤੇ ਦੂਜੀ ਗੱਡੀ ਵੇਖੀ, ਉਹਦੀਆਂ ਵੀ ਹੈ ਨਹੀਂ ਆ। ਉਹਨਾਂ ਖੋਲ੍ਹ ਕੇ ਵੇਖਿਆ, ਚਾਰ ਬੈਟਰੀਆਂ ਲੈ ਗਏ। ਲਾਗੇ ਕੰਬਾਈਨ ਲੱਗੀ, ਉਹਦੀਆਂ ਵੇਖੋ, ਉਹਦੀਆਂ ਵੀ ਛੇ ਬੈਟਰੀਆਂ ਜੀ ਲੈ ਗਏ ਸਾਡੀਆਂ। ਇਹ ਘੱਟ ਤੋਂ ਘੱਟ ਲੱਖ ਰੁਪਏ ਦਾ ਹੋ ਗਿਆ ਜੇ, 50-60 ਹਜ਼ਾਰ ਦੀਆਂ ਬੈਟਰੀਆਂ ਹੋ ਗਈਆਂ, 50-60 ਹਜ਼ਾਰ ਦੀਆਂ ਨਵੀਆਂ ਲਿਆ ਕੇ ਪਾਈਆਂ ਜੀ। ਪਿੱਛੋਂ ਬੈਕ ਸਾਈਡ ਤੋਂ ਆਏ ਜੀ ਇੱਧਰੋਂ।
ਕੰਧ ਟੱਪ ਕੇ?
ਕੰਧ ਟੱਪ ਗਏ ਜੀ। ਘਰ ਦੇ ਥੱਲੇ ਹਾਲ ਦੇ ਅੰਦਰ ਲੱਗੇ ਬੈਟਰੀਆਂ ਕੱਢ ਕੇ ਲੈ ਗਏ ਵੇਖੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਮੰਗ ਇਹੋ ਕਰ ਰਹੇ ਹਾਂ, ਅਜੇ ਤੱਕ ਪ੍ਰਸ਼ਾਸਨ ਨੇ ਕੋਈ ਹਿਲਜੁਲ ਨਹੀਂ ਕੀਤੀ। ਆਪਾਂ ਥਾਣੇ ਵੀ ਰਿਪੋਰਟ ਲਿਖਾਈ ਆ, ਅਜੇ ਉਹ ਕਹਿੰਦੇ ਵੇਖਦੇ ਪਏ ਆ, ਕਰਦੇ ਪਏ ਆ। ਪਰ ਨਹੀਂ ਕੋਈ ਨੱਥ ਪਾਈ, ਅੱਗੇ ਤੋਂ ਫੇਰ ਆਉਣਗੇ ਉਹ। ਤੇ ਅੱਜ ਹੋਇਆ, ਕੱਲ ਹੋਰ ਕਹਿਣਾ। ਜੇ ਘਰਾਂ ਚੋਂ ਬੈਟਰੀ ਘਰਾਂ ਚੋਂ ਚੋਰੀ ਹੋਣਾ ਵੀ ਤੇ ਬਾਹਰ ਬੰਦਾ ਕਾਹਦਾ ਸੇਫ ਹੈ ਜੀ?
ਤੇ ਘਰ ਤੇ ਸਾਰੇ ਕੈਮਰੇ ਜਿਹੜੇ ਲੱਗੇ ਹੋਏ ਸੀ?
ਹਾਂਜੀ, ਕੈਮਰੇ ਜੀ ਸਾਡੇ ਘਰ ਇੱਕ ਦੋ ਦਿਨ ਤੋਂ ਖਰਾਬ ਚੱਲ ਰਹੇ ਸੀ ਤੇ ਇਸ ਕਰਕੇ ਉਹਨਾਂ ਨੇ ਸ਼ਾਇਦ ਇਹਦਾ ਨਜਾਇਜ਼ ਫਾਇਦਾ ਚੁੱਕਿਆ ਵਾ।